ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਇਹ ਘਟਨਾ ਹੈ ਸੰਨ ਸੋਲਾਂ ਸੌ ਉਨੱਤੀ ਦੀ। ਸੋਲਾਂ ਸੌ ਉਨੱਤੀ ਦਾ ਦਿਨ ਸਾਲ ਚੱਲ ਰਿਹਾ ਸੀ, ਜੇਠ ਦਾ ਮਹੀਨਾ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਸਿੱਖਾਂ ਦੇ ਨਾਲ, ਕਿਉਂਕਿ ਸਿੱਖਾਂ ਨੂੰ ਸਿਖਾਉਂਦੇ ਸਨ ਕਿ ਸ਼ਿਕਾਰ ਖੇਡੋ, ਆਪਣੇ ਅੰਦਰ ਵੀਰ ਰਸ ਲਿਆਵੋ ਤੇ ਆਪਣੇ ਗੱਤਕੇ ਦੀ ਪ੍ਰੈਕਟਿਸ ਕਰੋ, ਆਪਣੇ ਸਰੀਰ ਨੂੰ ਸੰਭਾਲੋ। ਇਹ ਚੀਜ਼ਾਂ ਛੇਵੇਂ ਪਾਤਸ਼ਾਹ ਆਪਣੇ ਸਿੱਖਾਂ ਨੂੰ ਹਮੇਸ਼ਾ ਸਿਖਾਉਂਦੇ ਰਹਿੰਦੇ ਸੀ ਤੇ ਦੂਰ ਦੂਰ ਤੱਕ ਛੇਵੇਂ ਪਾਤਸ਼ਾਹ ਜੀ ਸ਼ਿਕਾਰ ਖੇਡਣ ਜਾਇਆ ਕਰਦੇ ਸਨ। ਇੱਕ ਦਿਨ ਦੀ ਗੱਲ ਹੈ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਸਿੱਖਾਂ ਦੇ ਨਾਲ, ਯੋਧਿਆਂ ਦੇ ਨਾਲ ਸ਼ਿਕਾਰ ਖੇਡਦਿਆਂ ਖੇਡਦਿਆਂ ਅੰਮ੍ਰਿਤਸਰ ਤੋਂ ਚੱਲ ਕੇ ਅਟਾਰੀ ਵੱਲ ਗਏ। ਅਟਾਰੀ ਜਿੱਥੇ ਅੱਜ ਕੱਲ੍ਹ ਬਾਰਡਰ ਹੈ ਹਿੰਦੁਸਤਾਨ ਪਾਕਿਸਤਾਨ ਦਾ, ਲਾਹੌਰ ਵੱਲ ਜਾਂਦੇ ਆ, ਤਕਰੀਬਨ ਅੰਮ੍ਰਿਤਸਰ ਸਾਹਿਬ ਤੋਂ ਪੱਚੀ ਤੀਹ ਕਿਲੋਮੀਟਰ ਦੂਰੀ 'ਤੇ ਆ। ਤੇ ਇਸ ਪਾਸੇ ਨੂੰ ਸਤਿਗੁਰੂ ਜੀ ਜਿਹੜੇ ਨੇ ਸਿੱਖਾਂ ਦੇ ਨਾਲ ਸ਼ਿਕਾਰ ਖੇਡਦਿਆਂ ਖੇਡਦਿਆਂ ਗਏ ਤੇ ਉਸ ਪਾਸੇ ਸ਼ਾਹਜਹਾਨ ਵੀ ਆਇਆ ਹੋਇਆ ਸੀ। ਉਹ ਵੀ ਆਪਣੇ ਸੈਨਿਕਾਂ ਦੇ ਨਾਲ ਸ਼ਿਕਾਰ ਖੇਡ ਰਿਹਾ ਸੀ। ਉਸ ਸਮੇਂ ਜੰਗਲੀ ਇਲਾਕਾ ਸੀ, ਹਰ ਪਾਸੇ ਬਹੁਤ ਜੰਗਲ ਵੱਡੇ ਵੱਡੇ ਹੁੰਦੇ ਸੀ। ਤੇ ਸ਼ਾਹਜਹਾਨ ਦੇ ਕੋਲ ਇੱਕ ਚਿੱਟਾ ਬਾਜ਼ ਸੀ, ਉਸਨੇ ਆਪਣਾ ਸ਼ਾਹੀ ਬਾਜ਼ ਰੱਖਿਆ ਹੋਇਆ ਸੀ ਚਿੱਟੇ ਰੰਗ ਦਾ। ਤੇ ਉਹ ਸ਼ਿਕਾਰ ਖੇਡਦਾ ਖੇਡਦਾ ਉਸਨੇ ਆਪਣਾ ਬਾਜ਼ ਜਿਹੜਾ ਸੀ ਸ਼ਾਹਜਹਾਨ ਦਾ, ਉਹਨਾਂ ਦੇ ਸਿਪਾਹੀਆਂ ਨੇ ਬਾਜ਼ ਨੂੰ ਛੱਡਿਆ ਕਿਸੇ ਸ਼ਿਕਾਰੀ, ਕਿਸੇ ਚੀਜ਼ ਦਾ ਸ਼ਿਕਾਰ ਕਰਨ ਪਿੱਛੇ, ਜਾਂ ਪੰਛੀ ਕਹਿ ਸਕਦੇ ਹਾਂ ਜਾਂ ਕੋਈ ਜਾਨਵਰ ਸੀ ਜੰਗਲ ਦਾ, ਉਸ ਨੂੰ ਕਾਬੂ ਕਰਨ ਵਾਸਤੇ ਉਹਨਾਂ ਨੇ ਆਪਣਾ ਚਿੱਟਾ ਬਾਜ਼ ਛੱਡਿਆ। ਤੇ ਉਹ ਜਿਹੜਾ ਚਿੱਟਾ ਬਾਜ਼ ਸੀ ਉਹ ਉੱਡਦਾ ਉੱਡਦਾ ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਏਰੀਏ ਵੱਲ ਆ ਗਿਆ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸ਼ਿਕਾਰ ਖੇਡਦੇ ਪਏ ਸਨ। ਇੱਥੇ ਸਤਿਗੁਰਾਂ ਦੇ ਨਾਲ ਸਿੱਖ ਵੀ ਸਨ, ਜਿਹੜੇ ਯੋਧੇ ਸਨ, ਉਹ ਵੀ ਸ਼ਿਕਾਰ ਖੇਡ ਰਹੇ ਸਨ ਜੰਗਲ 'ਚ। ਤੇ ਇਹਨਾਂ ਵੱਲ ਜੋ ਚਿੱਟਾ ਬਾਜ਼ ਆ ਗਿਆ ਸ਼ਾਹਜਹਾਨ ਦਾ, ਤੇ ਆ ਕੇ ਉਹ ਸਿੰਘਾਂ ਦੇ ਕੋਲ ਬੈਠ ਗਿਆ ਤੇ ਸਿੰਘ ਸਿੱਖਾਂ ਨੇ ਜਿਹੜਾ ਸੀ ਉਹ ਬਾਜ਼ ਆਪਣੇ ਕੋਲ ਰੱਖ ਲਿਆ। ਤੇ ਫਿਰ ਉਹਨਾਂ ਨੂੰ ਪਤਾ ਲੱਗਿਆ ਸ਼ਾਹਜਹਾਨ ਦੇ ਸਿਪਾਹੀਆਂ ਨੂੰ ਕਿ ਸਾਡਾ ਬਾਜ਼ ਗੁਰੂ ਸਾਹਿਬ ਵੱਲ ਚਲਾ ਗਿਆ। ਉਹ ਲੈਣ ਵਾਸਤੇ ਆਏ ਕਿ ਸਿੱਖਾਂ ਨੂੰ ਕਹਿੰਦੇ ਕਿ ਤੁਸੀਂ ਸਾਡਾ ਬਾਜ਼ ਦੇ ਦਿਓ, ਪਰ ਸਿੱਖਾਂ ਨੇ ਕਿਹਾ ਕਿ ਇਹ ਤੇ ਆਪ ਚੱਲ ਕੇ ਆਇਆ। ਤੇ ਛੇਵੇਂ ਪਾਤਸ਼ਾਹ ਜੀ ਨੇ ਨਾ ਕਰ ਦਿੱਤੀ ਕਿ ਇਹ ਹੁਣ ਬਾਜ਼ ਅਸੀਂ ਨਹੀਂ ਦੇਣਾ, ਇਹ ਸਾਡੇ ਵੱਲ ਆਪ ਚੱਲ ਕੇ ਆਇਆ, ਅਸੀਂ ਨਾ ਤੇ ਲੈਣ ਗਏ ਹਾਂ ਤੇ ਇਹ ਹੁਣ ਆਪ ਜਾ ਨਹੀਂ ਰਿਹਾ ਤੇ ਅਸੀਂ ਆਪਣੇ ਆਪ ਇਸ ਨੂੰ ਤੁਹਾਨੂੰ ਸੌਂਪ ਨਹੀਂ ਸਕਦੇ। ਤੇ ਸਿੱਖਾਂ ਨੇ ਉਹ ਬਾਜ਼ ਜਿਹੜਾ ਸੀ ਆਪਣੇ ਕਬਜ਼ੇ ਵਿੱਚ ਕਰ ਲਿਆ ਤੇ ਵਾਪਸ ਜਦੋਂ ਅੰਮ੍ਰਿਤਸਰ ਸਾਹਿਬ ਆ ਗਏ ਤੇ ਸਿਪਾਹੀਆਂ ਨੇ ਜਿਹੜਾ ਸੀ ਫਿਰ ਸ਼ਾਹਜਹਾਨ ਨੂੰ ਇਹ ਗੱਲ ਦੱਸੀ ਸਾਰੀ ਕਿ ਸਾਡਾ ਜਿਹੜਾ ਬਾਜ਼ ਸੀ ਉਹ ਗੁਰੂ ਸਾਹਿਬ ਲੈ ਗਏ, ਉਹਨਾਂ ਦੇ ਸਿੱਖ ਜਿਹੜੇ ਨੇ ਸਾਡਾ ਚਿੱਟਾ ਬਾਜ਼ ਲੈ ਗਏ ਨੇ। ਇਸ ਗੱਲ ਤੋਂ ਸ਼ਾਹਜਹਾਨ ਬਹੁਤ ਭੜਕਿਆ, ਉਸ ਨੂੰ ਬੜਾ ਗੁੱਸਾ ਆਇਆ ਕਿ ਇਹ ਕੀ ਹੋਇਆ, ਸਾਡਾ ਬਾਜ਼ ਸਾਡੀ ਚੀਜ਼ ਇਹ ਗੁਰੂ ਸਾਹਿਬ ਕਿਵੇਂ ਲੈ ਗਏ ਨੇ।
ਤੇ ਉਸਨੇ ਕੀ ਕੀਤਾ, ਗੱਲਬਾਤ ਕਰਨ ਦੀ ਬਜਾਏ ਉਸਨੇ ਸਿੱਧਾ ਜੰਗ ਦੀ ਤਿਆਰੀ ਕਰ ਲਈ ਕਿ ਜਾ ਕੇ ਸਿੱਧਾ ਹਮਲਾ ਬੋਲੋ ਅੰਮ੍ਰਿਤਸਰ 'ਤੇ, ਅੰਮ੍ਰਿਤਸਰ ਨੂੰ ਜਿਹੜਾ ਹੈ ਉੱਥੇ ਨੁਕਸਾਨ ਕਰੋ ਜਾਨ ਮਾਲ ਦਾ ਅਤੇ ਗੁਰੂ ਸਾਹਿਬ ਨੂੰ ਫੜ ਕੇ ਲਿਆਓ। ਇਸ ਕਰਕੇ ਉਹਨਾਂ ਸ਼ਾਹਜਹਾਨ ਨੇ ਲਾਹੌਰ ਦਾ ਉਸ ਸਮੇਂ ਸੂਬੇਦਾਰ ਸੀ, ਜਿਹੜਾ ਉਹਨਾਂ ਦਾ ਸੈਨਾਪਤੀ ਸੀ ਮੁਖਲਿਸ ਖਾਨ, ਉਸ ਨੂੰ ਭੇਜਿਆ ਕਿ ਹਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਜੇ ਤੱਕ ਉਹਨਾਂ ਨੇ ਕੋਈ ਜੰਗ ਨਹੀਂ ਲੜੀ ਸੀ ਅਤੇ ਸ਼ਾਹਜਹਾਨ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਗੁਰੂ ਸਾਹਿਬ ਜੰਗਾਂ ਲਈ ਹੁਣ ਤਿਆਰ ਨੇ। ਅਤੇ ਪਾਤਸ਼ਾਹ ਜੀ ਤਾਂ ਚਾਹ ਰਹੇ ਸਨ ਕਿ ਸ਼ਾਹਜਹਾਨ ਜਾਂ ਕੋਈ ਵੀ ਦੁਸ਼ਮਣ ਜਦੋਂ ਹਮਲਾ ਕਰੇ ਉਸ ਦਾ ਅਸੀਂ ਮੂੰਹ ਤੋੜ ਜਵਾਬ ਦਈਏ। ਅਤੇ ਇਸ ਕਰਕੇ ਸਤਿਗੁਰਾਂ ਨੇ ਆਪਣੇ ਅੰਮ੍ਰਿਤਸਰ ਸਾਹਿਬ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਪੂਰਾ ਜਿਹੜਾ ਸੀ ਤਿਆਰੀ ਕਰ ਰੱਖੀ ਸੀ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਲੋਹਗੜ੍ਹ ਦਾ ਕਿਲ੍ਹਾ ਜਿਹੜਾ ਸੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੰਨ ਸੋਲਾਂ ਸੌ ਨੌ ਵਿੱਚ ਇਸੇ ਲਈ ਬਣਵਾਇਆ ਸੀ ਕਿ ਜਦੋਂ ਲੋੜ ਪਵੇਗੀ ਸੰਨ ਸੋਲਾਂ ਸੌ ਚੌਦਾਂ ਵਿੱਚ ਕਿ ਜਦੋਂ ਕਿਤੇ ਲੋੜ ਪਵੇਗੀ ਤਾਂ ਇਹ ਕਿਲ੍ਹਾ ਜਿਹੜਾ ਹੈ ਸਾਨੂੰ ਜੰਗਾਂ ਜੁੱਧਾਂ ਦੇ ਟਾਈਮ ਕੰਮ ਆਵੇਗਾ। ਅਤੇ ਉਹ ਇਸੇ ਵੇਲੇ ਹੀ ਕੰਮ ਆਇਆ। ਮੁਖਲਿਸ ਖਾਨ ਜਿਹੜਾ ਹੈ ਸੱਤ ਹਜ਼ਾਰ ਆਪਣੇ ਸਿਪਾਹੀ ਲੈ ਕੇ ਅਤੇ ਜਿੰਨਾ ਵੀ ਜੰਗੀ ਸਮਾਨ ਘੋੜਿਆਂ ਅਤੇ ਬੰਦੂਕਾਂ ਦੇ ਨਾਲ ਸਤਿਗੁਰਾਂ ਦੇ ਵੱਲ ਅੰਮ੍ਰਿਤਸਰ ਸਾਹਿਬ ਵੱਲ ਹਮਲਾ ਕਰ ਦਿੱਤਾ ਉਸਨੇ। ਅਤੇ ਲੋਹਗੜ੍ਹ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਹੈ, ਦਰਬਾਰ ਸਾਹਿਬ ਦੇ ਬਿਲਕੁਲ ਲਾਗੇ ਹੀ ਹੈ, ਤਕਰੀਬਨ ਇੱਕ ਡੇਢ ਕਿਲੋਮੀਟਰ ਦੂਰੀ 'ਤੇ ਹੈ, ਅਤੇ ਉੱਥੇ ਵੀ ਆਪਾਂ ਜਾਂਦੇ ਹਾਂ ਦਰਸ਼ਨ ਕਰਨ ਲਈ। ਅਤੇ ਉਹ ਅਸਥਾਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹ ਕਿਲ੍ਹਾ ਇਸੇ ਲਈ ਬਣਾਇਆ ਸੀ ਕਿ ਜੇ ਕੋਈ ਵੈਰੀ ਚੜ੍ਹ ਕੇ ਆਵੇਗਾ ਤਾਂ ਇਸ ਕਿਲ੍ਹੇ ਦੇ ਰਾਹੀਂ ਅਸੀਂ ਆਪਣੇ ਸ਼ਹਿਰ ਦੀ, ਆਪਣੇ ਅਸਥਾਨਾਂ ਦੀ ਰੱਖਿਆ ਕਰਾਂਗੇ। ਅਤੇ ਉੱਥੇ ਸਤਿਗੁਰਾਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਿੱਖਾਂ ਦੇ ਨਾਲ ਮਿਲ ਕੇ ਪਹਿਲਾਂ ਹੀ ਤਿਆਰੀ ਕਰ ਰੱਖੀ ਸੀ ਕਿ ਉੱਥੇ ਬੇਰੀਆਂ ਦੇ ਜਿਹੜੇ ਰੁੱਖ ਹੁੰਦੇ ਨੇ, ਬੇਰੀਆਂ ਦੇ ਰੁੱਖਾਂ ਨੂੰ ਕੱਟ ਕੇ ਬੇਰੀਆਂ ਦੇ ਜਿਹੜੇ ਰੁੱਖ ਦੇ ਲੱਕੜੀ ਹੁੰਦੀ ਹੈ ਅਤੇ ਉਸ ਦੇ ਵਿੱਚ ਸ਼ਰਾ ਛੇਕ ਕਰਕੇ ਉਹਨਾਂ ਲੱਕੜੀਆਂ ਦੇ ਛੇਕਾਂ ਦੇ ਰਾਹੀਂ ਬੰਦੂਕਾਂ ਬਣਾ ਕੇ, ਤੋਪਾਂ ਬਣਾ ਕੇ ਰੱਖੀਆਂ ਹੋਈਆਂ ਸਨ। ਉਹਨਾਂ ਦੇ ਵਿੱਚ ਬਰੂਦ ਭਰ ਕੇ ਰੱਖਿਆ ਹੋਇਆ ਸੀ, ਉਹ ਤੋਪ ਦਾ ਕੰਮ ਕਰਦੀਆਂ ਸਨ। ਬੇਰੀ ਦੀ ਲੱਕੜੀ ਜਿਹੜੀ ਹੁੰਦੀ ਹੈ ਉਹਦੇ ਵਿੱਚ ਸੁਰਾਖ ਕਰਕੇ ਟੈਕਨਿਕ ਦੇ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਟਾਰਟਿੰਗ ਵਿੱਚ ਉਸ ਸਮੇਂ ਇੰਨੀਆਂ ਤੋਪਾਂ ਖਰੀਦਣੀਆਂ ਜਾਂ ਫਿਰ ਉਸ ਸਮੇਂ ਨਾਲ ਪ੍ਰਚਲਨ ਵੀ ਨਹੀਂ ਸੀ। ਅਤੇ ਇਸ ਕਰਕੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਇਹੀ ਜਿਹੜੀ ਸੀ ਕਾਢ ਸਿੱਖਾਂ ਦੇ ਰਾਹੀਂ ਇਸ ਦੀ ਕੀਤੀ ਕਿ ਤੋਪ ਜਿਹੜੀ ਬੇਰੀ ਦੀ ਲੱਕੜੀ ਹੈ ਉਹਦੇ ਵਿੱਚ ਸੁਰਾਖ ਕਰਕੇ ਉਹਦੇ ਵਿੱਚ ਬਰੂਦ ਭਰ ਕੇ ਰੱਖਿਆ ਜਾਵੇ ਅਤੇ ਜਦੋਂ ਵੈਰੀ ਚੜ੍ਹ ਕੇ ਆਵੇ ਤਾਂ ਇਸ ਦਾ ਬੰਦੂਕ ਤੋਪ ਦੇ ਵਰਗਾ ਇਸ ਦਾ ਇਸਤੇਮਾਲ ਕੀਤਾ ਜਾਵੇ। ਅਤੇ ਪੂਰੀ ਤਿਆਰੀ ਕੀਤੀ ਅਤੇ ਲੋਹਗੜ੍ਹ ਦੇ ਕਿਲ੍ਹੇ ਦੇ ਇੱਥੇ ਹੀ ਰੋਕ ਲਿਆ। ਉਹਨਾਂ ਦੇ ਜਿੰਨੇ ਵੀ ਫੌਜੀ ਚੜ੍ਹ ਕੇ ਆਏ ਸੈਨਾਪਤੀ ਜਿਹੜਾ ਮੁਖਲਸ ਖਾਨ ਸੱਤ ਹਜ਼ਾਰ ਉਸਦੇ ਸਿਪਾਹੀ ਨਾਲ ਜਦੋਂ ਹਮਲਾ ਕੀਤਾ ਉਹਨੇ ਅੰਮ੍ਰਿਤਸਰ ਸਾਹਿਬ ਤੇ, ਤੇ ਤਿੰਨ ਦਿਨ ਇਹ ਯੁੱਧ ਚੱਲਦਾ ਰਿਹਾ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪ ਉਹਨਾਂ ਨੇ ਇਸ ਵਿੱਚ ਹਿੱਸਾ ਲਿਆ ਤੇ ਆਪ ਅੱਗੇ ਵੱਧ ਕੇ ਅਗਵਾਈ ਕੀਤੀ। ਸਿੱਖਾਂ ਨੇ ਫਿਰ ਬਹੁਤ ਹੀ ਆਪਣੇ ਤੇਗ ਦੇ ਜ਼ੋਰ ਵਿਖਾਏ। ਇਹ ਸਿੱਖ ਇਤਿਹਾਸ ਦੀ ਗੁਰੂਆਂ ਦੀ ਸਭ ਤੋਂ ਪਹਿਲੀ ਜੰਗ ਸੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਉਹਨਾਂ ਦੀ ਵੀ ਪਹਿਲੀ ਜੰਗ ਸੀ ਤੇ ਸਿੱਖ ਇਤਿਹਾਸ ਦੀ ਵੀ ਇਹ ਪਹਿਲੀ ਜੰਗ ਸੀ ਜਦੋਂ ਸਤਿਗੁਰਾਂ ਨੇ ਆਪ ਮੁਕਾਬਲਾ ਕੀਤਾ ਵੈਰੀਆਂ ਦਾ। ਤਿੰਨ ਦਿਨ ਜੰਗ ਲੱਗੀ ਤੇ ਜੰਗ ਦੇ ਵਿੱਚ ਮੁਖਲਸ ਖਾਨ ਜਿਹੜਾ ਸੀ ਉਹ ਬਹੁਤ ਉਸਦਾ ਨੁਕਸਾਨ ਹੋਇਆ ਤੇ ਇਹਨਾਂ ਬੇਰੀ ਦੀਆਂ ਤੋਪਾਂ ਦੇ ਰਾਹੀਂ ਸਤਿਗੁਰਾਂ ਦੇ ਸਿੱਖਾਂ ਨੇ ਭਰ ਭਰ ਕੇ ਬਰੂਦ ਜਦੋਂ ਗੋਲੇ ਬਣਾ ਬਣਾ ਕੇ ਛੱਡੇ ਤੇ ਬੜੇ ਹੀ ਉਹਨਾਂ ਦਾ ਨੁਕਸਾਨ ਕੀਤਾ ਤੇ ਵੈਰੀ ਪਿੱਛੇ ਨੂੰ ਭੱਜਿਆ। ਤੇ ਅਖੀਰ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਦਾ ਜਿਹੜਾ ਸੈਨਾਪਤੀ ਸੀ ਮੁਖਲਸ ਖਾਨ, ਉਸ ਨੂੰ ਵੀ ਜਿਹੜਾ ਸੀ ਮਾਰ ਦਿੱਤਾ। ਤੇ ਜਦੋਂ ਮੁਖਲਸ ਖਾਨ ਮਾਰਿਆ ਗਿਆ, ਜਿਹੜੇ ਰਹਿੰਦੇ ਖੁੰਦੇ ਸਿਪਾਹੀ ਸੀ ਉਹ ਵੀ ਡਰਦੇ ਮਾਰੇ ਭੱਜ ਗਏ। ਤੇ ਫਿਰ ਇੱਥੇ ਸਤਿਗੁਰਾਂ ਦੀ ਪਹਿਲੀ ਜੰਗ ਸੀ ਤੇ ਪਹਿਲੀ ਜੰਗ ਵਿੱਚ ਜਿੱਤ ਵੀ ਹੋਈ। ਤੇ ਫਿਰ ਉਸ ਦਿਹਾੜਾ, ਉਹ ਜਿਹੜਾ ਦਿਹਾੜਾ ਸੀ ਉਹ ਸੀ ਦਿਹਾੜਾ ਪੱਚੀ ਜੇਠ ਦਾ, ਸੱਤ ਜੂਨ ਦਾ ਜਿਹੜਾ ਦਿਹਾੜਾ ਲੰਘਿਆ ਹੈ। ਤੇ ਇਸ ਦਿਹਾੜੇ ਤੇ ਸੰਨ ਸੋਲਾਂ ਸੌ ਉਨੱਤੀ ਵਿੱਚ ਸਤਿਗੁਰਾਂ ਨੇ ਪਹਿਲੀ ਜੰਗ ਜਿੱਤੀ ਤੇ ਇਸ ਨੂੰ ਫਤਿਹ ਦਿਵਸ ਦਾ ਨਾਮ ਦਿੱਤਾ ਕਿ ਇਹ ਸਿੱਖਾਂ ਦੀ ਫਤਿਹ ਹੋਈ ਹੈ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਰ ਸਾਲ ਇਹ ਦਿਹਾੜਾ ਜਿਹੜਾ ਲੋਹਗੜ੍ਹ ਦਾ ਜਿਹੜਾ ਕਿਲ੍ਹਾ ਹੈ ਅੰਮ੍ਰਿਤਸਰ ਸਾਹਿਬ, ਉੱਥੇ ਬੜੇ ਹੀ ਭਾਵਨਾ ਦੇ ਨਾਲ, ਪਿਆਰ ਸਤਿਕਾਰ ਤੇ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਹ ਸਿੱਖਾਂ ਦੀ ਚੜ੍ਹਦੀ ਕਲਾ ਦਾ ਇੱਕ ਪ੍ਰਤੀਕ ਵੀ ਹੈ ਇਹ ਦਿਹਾੜਾ ਕਿ ਸਿੱਖ ਜਿਹੜੇ ਨੇ ਹਰ ਸਮੇਂ ਫਤਿਹ, ਹਰ ਮੈਦਾਨ ਫਤਿਹ ਵਿੱਚ ਵਿਸ਼ਵਾਸ ਰੱਖਦੇ ਨੇ। ਗੁਰੂ ਸਾਹਿਬ ਦੇ ਭਰੋਸਾ ਰੱਖ ਕੇ ਆਪਾਂ ਜੋ ਵੀ ਕਾਰਜ ਕਰਦੇ ਹਾਂ, ਗੁਰੂ ਤੇ ਵਾਹਿਗੁਰੂ ਦੀ ਮਿਹਰ ਨਾਲ ਸਾਰੇ ਕਾਰਜ ਵੀ ਰਾਸ ਹੁੰਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਫਤਿਹ ਦਿਵਸ ਦੀਆਂ ਵੀ ਲੱਖ ਲੱਖ ਵਧਾਈਆਂ।